ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਾਗੜਾ ਮਹੱਲਾ ਚੌਥਾ। ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਪ੍ਰਭ, ਤੂੰ ਜਾਣਹਿ ਜੋ ਜੀ ਕਮਾਈਐ RAM।
ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਸਭ ਜੀਅ ਤੇਰੇ, ਇੱਥੇ ਠਮਕ, ਤੂੰ ਵਰਤਦਾ, ਇੱਥੇ ਠਮਕ, ਮੇਰੇ ਹਰ ਪ੍ਰਭ, ਇੱਥੇ ਵਿਸਰਾਮ, ਤੂੰ ਜਾਣ ਹੈ, ਇੱਥੇ ਠਮਕ ਹੈ, ਜੋ ਜੀਅ ਕਮਾਈਐ RAM। ਜੀ ਜੀਅ ਉਚਾਰਨ ਕਰਨਾ।
ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ, ਤੂੰ ਜਾਣਹਿ ਜੋ ਜੀ ਕਮਾਈਐ RAM। ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ, ਸਭ ਵੇਖੈ ਮਨ ਮੁਕਰਾਈਐ RAM। ਮਨ ਮੁਖਾਂ ਨੂੰ ਹਰ ਦੂਰ ਹੈ ਮੇਰੀ ਜਿੰਦੜੀਏ, ਸਭ ਬਿਰਥੀ ਘਾਲ ਗਵਾਈਐ RAM। ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੜੀਏ, ਹਰ ਹਾਜ਼ਰ ਨਦਰੀ ਆਈਐ RAM।
ਹਰ ਹਾਜ਼ਰ ਨਦਰੀ ਆਈਐ RAM।
ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM।
ਜੋ ਪ੍ਰਭ ਮੇਰੇ ਮਨ ਭਾਣੇ RAM।
ਸੇ ਹਰ ਦਰਗਹਿ ਪੈ ਨਾਇਆ ਮੇਰੀ ਜਿੰਦੜੀਏ, ਅਹਨਿਸ ਸਾਚ ਸਮਾਣੇ RAM। ਤਿਨ ਕੈ ਸੰਗ ਮਾਲ ਉਤਰੈ ਮੇਰੀ ਜਿੰਦੜੀਏ, ਰੰਗ ਰਾਤੇ ਨਦਰ ਨੀਸਾਣੇ RAM। Nanak ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ, ਮਿਲ ਸਾਧੂ ਸੰਗ ਅਗਾਣੇ RAM। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ RAM।
ਇਹ ਪਿਛਲੀ ਪੰਕਤੀ ਜਿਹੜੀ ਹੈ ਨਾ, ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM। ਪ੍ਰਭ ਜੋ, ਇੱਥੇ ਯਮਕ ਲੱਗ ਜਾਏਗੀ, ਪ੍ਰਭ ਮੇਰੇ ਮਨ ਭਾਣੇ RAM। ਜੋ ਪ੍ਰਭ ਨਹੀਂ ਕਹਿਣਾ, ਜੋ ਪ੍ਰਭ ਮੇਰੇ ਮਨ ਭਾਣੇ RAM ਨਹੀਂ ਕਹਿਣਾ, ਜੋ ਪ੍ਰਭ ਮੇਰੇ ਮਨ ਭਾਣੇ RAM।
ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM।
ਠੀਕ ਹੈ ਜੀ, ਅਗਲੀ ਚਾਲੋ। ਹੇ ਰਸਨਾ, ਪਿੱਛੇ ਹੋ ਗਈਆਂ ਇਹ ਪੰਕਤੀਆਂ। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ।
ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ RAM।
ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੁੜੀਏ, ਤਿਸ ਮਨ ਨਾਮ ਵਸਾਏ RAM। ਜਿਸ ਭੇਟੇ ਪੂਰਾ ਸਤਿਗੁਰੂ ਮੇਰੀ ਜਿੰਦੁੜੀਏ, ਸੋ ਹਰ ਧਨ ਨਿਧ ਪਾਏ RAM। ਵਡਭਾਗੀ ਸੰਗਤ ਮਿਲੈ ਮੇਰੀ ਜਿੰਦੁੜੀਏ, ਨਾਨਕ ਹਰ ਗੁਣ ਗਾਏ RAM। ਥਾਨ ਥਨੰਤਰ ਰਵ ਰਹਿਆ ਮੇਰੀ ਜਿੰਦੁੜੀਏ, ਪਰ ਬ੍ਰਹਮ ਸਭ ਦਾਤਾ RAM। ਤਾ ਕਾ ਅੰਤ ਨ ਪਾਈਐ ਮੇਰੀ ਜਿੰਦੁੜੀਏ, ਪੂਰਨ ਪੁਰਖ ਵਿਧਾਤਾ RAM। ਸਰਬ ਜੀਆ ਪ੍ਰਤਪਾਲਦਾ ਮੇਰੀ ਜਿੰਦੁੜੀਏ, ਜਿਉ ਬਾਲਕ ਪੇਤ ਮਾਤਾ RAM।
ਜਿਉ ਬਾਲਕ ਪੇਤ ਮਾਤਾ, ਪੇਤ ਪੋਲਾ ਬੋਲਣਾ, ਪਿੱਤ ਨਹੀਂ ਕਹਿਣਾ, ਮਾਤਾ ਨਹੀਂ ਕਹਿਣਾ, ਦੋਵੇਂ ਪਦ ਪੋਲੇ ਉਚਾਰਨ ਕਰਨੇ ਹਨ। ਪੇਤ ਮਾਤਾ RAM।
ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੁੜੀਏ।
ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ।
ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੁੜੀਏ, ਜਨ ਨਾਨਕ ਗੁਰਮੁਖ ਜਾਤਾ RAM। ਚੱਕਾ ਇੱਕ।
ਹਾਂਜੀ, ਇਹ ਉਚਾਰਨ ਕਰਨਾ ਛੱਕਾ ਇੱਕ। 6 ਸ਼ਬਦ ਪੂਰੇ ਹੋ ਗਏ ਹਨ, ਇਸ ਕਰਕੇ ਲਿਖਿਆ ਹੈ।
ਵਾਹਿਗੁਰੂ ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾ ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ।
ਹਾਂਜੀ, ਹਰ ਕਾ ਏਕ ਅਚੰਭਉ ਦੇਖਿਆ, ਇੱਥੇ ਠਮਕ ਲਾ ਦੇਣੀ ਹੈ। ਮੇਰੇ ਲਾਲ ਜੀਓ, ਇੱਥੇ ਵਿਸਰਾਮ ਹੈ। ਅੱਗੇ ਜਿੰਨੇ ਵੀ ਇਹ ਪਦ ਆਉਣਗੇ ਮੇਰੇ ਲਾਲ ਜੀਓ, ਇਸ ਤੋਂ ਪਹਿਲਾਂ ਠਮਕ ਲਾ ਕੇ ਉਚਾਰਨ ਕਰਨਾ ਹੈ।
ਜੋ ਕਰੇ ਸੋ ਧਰਮ ਨਿਆਏ RAM। ਹਰ ਰੰਗ ਅਖਾੜਾ ਪਾਇਓਨ ਮੇਰੇ ਲਾਲ ਜੀਉ।
ਪਾਇਓਨ ਤੇ ਠਮਕ ਹੈ, ਮੇਰੇ ਲਾਲ ਜੀਓ, ਇੱਥੇ ਵਿਸਰਾਮ ਹੈ।
ਆਵਣ ਜਾਣ ਸਬਾਏ RAM। ਆਵਣ ਤਾ ਜਾਣਾ ਤਿਨਹਿ ਕੀਆ, ਜਿਨ ਮੇਦਨ ਸਿਰਜੀਆ।
ਮੇਦਨ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਜੇਨ ਮੇਦਨ ਸਿਰਜੀਆ, ਸ੍ਰਿਸ਼ਟੀ।
ਇਕਨਾ ਮੇਲ ਸਤਿਗੁਰ ਮਹਿਲ ਬੁਲਾਏ, ਇਕ ਭਰਮ ਭੂਲੇ ਫਿਰਦਿਆ। ਅੰਤ ਤੇਰਾ ਤੂੰ ਹੈ ਜਾਣੈ, ਤੂੰ ਸਭ ਮੈਂ ਰਹਿਆ ਸਮਾਏ।
ਤੂੰ ਸਭ ਮਹਿ ਰਹਿਆ ਸਮਾਏ।
ਸੱਚ ਕਹੈ ਨਾਨਕ ਸੁਣਹੁ ਸੰਤਹੁ, ਹਰ ਵਰਤੈ ਧਰਮ ਨਿਆਏ। ਆਵਹੁ ਮਿਲਹੁ ਸਹੇਲੀ ਹੋ ਮੇਰੇ ਲਾਲ ਜੀਉ।
ਹਾਂਜੀ, ਆਵਹੁ ਮਿਲਹੁ ਸਹੇਲੀ ਹੋ, ਸਹੇਲੀ ਪਦ ਕਸ ਕੇ ਬੋਲਣਾ, ਹੋ ਨਾਲ ਹੀ ਬੋਲ ਦੇਣਾ, ਪਾਠ ਇਕੱਠਾ ਹੀ ਹੈ। ਆਵਹੁ ਮਿਲਹੁ ਸਹੇਲੀ ਹੋ ਮੇਰੇ ਲਾਲ ਜੀਓ।
ਆਵਹੁ ਮਿਲਹੁ ਸਹੇਲੀ ਹੋ ਮੇਰੇ ਲਾਲ ਜੀਉ। ਹਰ ਹਰ ਨਾਮ ਅਰਾਧੇ RAM।
ਕਰ ਸੇਵਹੁ ਪੂਰਾ ਸਤਿਗੁਰੂ ਮੇਰੇ ਲਾਲ ਜੀਉ। ਜਾਮ ਕਾ ਮਾਰਗ ਸਾਧੇ RAM।
ਸਾਧੇ ਤੇ ਠਮਕ ਲਾ ਦੇਣੀ ਹੈ। ਜਾਮ ਕਾ ਮਾਰਗ ਸਾਧੇ RAM। RAM ਪਦ ਸਾਰੇ ਨਖੇਰ ਕੇ ਪੜ੍ਹਨੇ ਆ।
ਮਾਰਗ ਬਿਖੜਾ ਸਾਧ ਗੁਰਮੁਖ ਹਰ ਦਰਗਹਿ ਸੋਭਾ ਪਾਈਐ। ਜਿਨ ਕੋ ਵਿਧਾਤੈ ਧੁਰਹੁ ਲਿਖਿਆ ਤਿਨਾ ਰੈਣ ਦਿਨ ਲੇਵ ਲਾਈਐ। ਹਉਮੈ ਮਮਤਾ ਮੋਹ ਛੁੱਟਾ ਜਾ ਸੰਗ ਮਿਲਿਆ ਸਾਧੇ।
ਇੱਥੇ ਸਾਧੇ ਪੋਲਾ ਬੋਲਣਾ ਹੈ। ਪਿੱਛੇ ਜਿਹੜਾ ਸਾਧੇ ਪਦ ਸੀ ਉਹ ਕੱਸ ਕੇ ਉਚਾਰਨ ਕਰਨਾ, ਇਹ ਪੋਲਾ ਹੀ ਬੋਲਣਾ ਹੈ। ਜਾਂ ਸੰਗ ਮਿਲਿਆ ਸਾਧੇ, ਸਾਧੂਆਂ ਦਾ।
ਜਨ ਕਹੈ ਨਾਨਕ ਮੁਕਤ ਹੋਆ ਹਰ ਹਰ ਨਾਮ ਅਰਾਧੇ। ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਉ।
ਕਰ ਜੋੜੇ ਹੋ, ਜੋੜਿਆ ਹੋ ਐੜਾ ਵਿੱਚ ਨਹੀਂ ਲਾਉਣਾ। ਕਰ ਜੋੜੇ ਹੋ ਸੰਤ, ਇੱਥੇ ਠਮਕ, ਇਕੱਤਰ ਹੋਏ, ਇੱਥੇ ਵੀ ਥੋੜਾ ਜਿਹਾ ਠਹਿਰਾ, ਮੇਰੇ ਲਾਲ ਜੀਓ, ਇੱਥੇ ਵਿਸਰਾਮ।
ਕਰ ਜੋੜਿਓ ਸੰਤ ਇਕੱਤਰ ਹੋਏ
ਕਰ ਜੋੜੇ ਹੋ ਸੰਤ।
ਸੰਤ ਤੇ ਜਮਕ ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਉ।
ਹਾਂਜੀ ਹਾਂਜੀ।
ਅਬਨਾਸੀ ਪੁਰਖ ਪੂਜੇਹਾ RAM। ਬਹੁ ਬਿਦ ਪੂਜਾ ਖੋਜੀਆ ਮੇਰੇ ਲਾਲ ਜੀਉ। ਇਹੋ ਮਾਨ ਤਨ ਸਭ ਅਰਪੇਹਾ RAM। ਮਾਨ ਤਾਨ ਧਨ ਸਭ ਪ੍ਰਭੂ ਕੇਰਾ ਕਿਆ ਕੋ ਪੂਜ ਚੜਾਵੈ। ਜਿਸ ਹੋਇ ਕਿਰਪਾਲ ਦਇਆਲ ਸੁਆਮੀ ਸੋ ਪ੍ਰਭ ਅੰਕ ਸਮਾਵੈ। ਭਾਗ ਮਸਤਕ ਹੋਏ ਜਿਸ ਕੈ ਤਿਸ ਗੁਰ ਨਾਲ ਸਨੇਹਾ।
ਤੇਸ, ਇੱਥੇ ਯਮਕ ਹੈ। ਤੇਸ ਗੁਰ ਨਾਲ ਸਨੇਹਾ।
ਜਨ ਕਹੈ ਨਾਨਕ ਮਿਲ ਸਾਧ ਸੰਗਤ ਹਰ ਹਰ ਨਾਮ ਪੂਜੇਹਾ। ਦਹ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਉ। ਹਰ ਪਾਇੜਾ ਘਰ ਆਏ RAM। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਉ। ਹਰ ਤਿਸ ਮਹਿ ਰਹਿਆ ਸਮਾਏ RAM। ਸਰਬੇ ਸਮਾਣਾ ਆਪ ਸੁਆਮੀ ਗੁਰਮੁਖ ਪ੍ਰਗਟ ਹੋਇਆ। ਮਿਟਿਆ ਅਧੇਰਾ ਦੂਖ ਨਾਠਾ ਅਮਿਓ ਹਰ ਰਸ ਚੋਇਆ। ਜਹਾ ਦੇਖਾ ਤਹਾ ਸੁਆਮੀ ਪਾਰ ਬ੍ਰਹਮ ਸਭ ਠਾਏ। ਜਨ ਕਹਾ ਨਾਨਕ ਸਤਿਗੁਰ ਮਿਲਾਇਆ ਹਰ ਪਾਇੜਾ ਘਰ ਆਏ।
ਰਾਗ ਬਿਹਾਗੜਾ ਮਹੱਲਾ ਪੰਜਵਾ। ਆਤ ਪ੍ਰੀਤਮ ਮਨ ਮੋਹਨਾ ਘਟ ਸੋਹਣਾ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਤ ਪ੍ਰੀਤਮ ਮਨ ਮੋਹਨਾ ਘਟ ਸੋਹਣਾ, ਇੱਥੇ ਵਿਸਰਾਮ ਹੈ। ਆਤ ਪੋਲਾ ਹੀ ਬੋਲਣਾ, ਅਤ ਨਹੀਂ ਕਹਿਣਾ।
ਪ੍ਰਾਨ ਆਧਾਰਾ RAM। ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ।
ਸੋਭਾ ਨਹੀਂ ਕਹਿਣਾ ਬੱਬੇ ਨਾਲ, ਭੱਬਾ ਸੋਭਾ।
ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ।
ਹੁਣ ਜਿਹੜੇ ਲਾਲ ਬੋਲਦਾ ਨਾ, ਇਹ ਹਲੰਤ ਲਾਉਣਾ, ਲਾਲ ਨਹੀਂ ਕਹਿਣਾ। ਲਾਲ ਗੋਪਾਲ ਦਇਆਲ ਕੀ।
ਅਪਰ ਅਪਾਰਾ RAM। Gopal ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆ। ਨੈਣ ਤਰਸਨ ਦਰਸ ਪਰਸਨ, ਨਹਿ ਨੀਦ ਰੈਣ ਵਿਹਾਣੀਆ। ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸੀਗਾਰਾ। ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ। ਲਾਖ ਉਲਾਹਨੇ ਮੋਹਿ, ਹਰ ਜਬ ਲਗ ਨਹਿ ਮਿਲੈ RAM।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਲਾਖ ਉਲਾਹਨੇ ਮੋਹਿ, ਇੱਥੇ ਵਿਸਰਾਮ ਲਾਉਣਾ ਹੈ। ਹਰ ਇੱਥੇ ਯਮਕ ਲਾ ਦੇਣੀ ਹੈ। ਹਰ ਜਬ ਲਗ ਨਹਿ ਮਿਲੈ RAM। ਜਬ ਲਗ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਹਰ ਜਬ ਲਗ ਨਹਿ ਮਿਲੈ RAM।
ਮਿਲਨ ਕੋ ਕਰੋ ਉਪਾਵ, ਕਿਛ ਹਮਾਰਾ ਨਹਿ ਚਲੈ RAM।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਿਲਨ ਕੋ ਕਰੋ ਉਪਾਵ, ਇੱਥੇ ਵਿਸਰਾਮ। ਕਿਛ ਹਮਾਰਾ ਨਹਿ ਚੱਲੈ RAM।
ਚਲ ਚਿੱਤ ਬਿਤ ਅਨਿਤ ਪ੍ਰਿਆ ਬਿਨ, ਕਵਣ ਵਿਧੀ ਵਿਧੀ ਨਾ ਧੀਜੀਐ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਚੱਲ ਚਿੱਤ, ਚੱਲ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਚਿੱਤ ਵੀ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਚੱਲ ਚਿੱਤ, ਇੱਥੇ ਠਮਕ, ਬਿਤ ਅਨਿਤ, ਇੱਥੇ ਠਮਕ, ਪ੍ਰੈ ਬਿਨ, ਇੱਥੇ ਵਿਸਰਾਮ ਹੈ। ਕਵਨ ਵਿਧੀ ਨਾ ਤੀਜੀ ਹੈ।
ਖਾਨ ਪਾਨ ਸੀਗਾਰ ਬਿਰਥੇ, ਹਰ ਕੰਤ ਬਿਨ ਕਿਉ ਜੀਜੀਐ। ਆਸਾ ਪਿਆਸੀ ਰਹਿਣ ਦਿਨੀਅਰ, ਰਹਿ ਨਾ ਸਕੀਐ ਏਕ ਤਿਲੈ। ਨਾਨਕ ਪਿਅੰਪੈ ਸੰਤ ਦਾਸੀ।
ਪਿੰਪੈ ਨਹੀਂ ਕਹਿਣਾ, ਈੜੀ ਸਿਹਾਰੀ ਹੈ, ਪਇੰਪੈ।
ਨਾਨਕ ਪਇੰਪੈ ਸੰਤ ਦਾਸੀ, ਤਉ ਪ੍ਰਸਾਦ ਮੇਰਾ ਪਿਰ ਮਿਲੈ। ਸੇਜ ਏਕ ਪ੍ਰਿਯ ਸੰਗ, ਦਰਸ ਨਾ ਪਾਈਐ RAM।
ਸੰਗ ਪਦ ਤੇ ਵਿਸਰਾਮ ਹੈ। ਸੇਜ ਏਕ ਪ੍ਰਿਯ ਸੰਗ, ਦਰਸ ਨਾ ਪਾਈਐ RAM।
ਅਵਗਣ ਮੋਹ ਅਨੇਕ, ਕਤ ਮਹਿਲ ਬੁਲਾਈਐ RAM। ਨਿਰਗੁਣ ਨਿਮਾਣੀ ਅਨਾਥ ਬਿਨਵੈ, ਮਿਲਹੁ ਪ੍ਰਾਭ ਕਿਰਪਾ ਨਿਦੇ। ਭ੍ਰਾਮ ਭੀਤ ਖੋਈਐ ਸਹਿਜ ਸੋਈਐ, ਪ੍ਰਾਭ ਪਲਕ ਪੇਖਤ ਨਵ ਨਿਦੇ। ਗ੍ਰਹਿ ਲਾਲ ਆਵੈ ਮਹਿਲ ਪਾਵੈ, ਮਿਲ ਸੰਗ ਮੰਗਲ ਗਾਈਐ। ਨਾਨਕ ਪਇੰਪੈ ਸੰਤ ਸਰਣੀ, ਮੋਹਿ ਦਰਸ ਦਿਖਾਈਐ। ਸੰਤਨ ਕੈ ਪ੍ਰਸਾਦ, ਹਰ ਹਰ ਪਾਇਆ RAM।
ਰਾਰਾ ਪੂਰਾ ਲਾ ਕੇ ਪ੍ਰਸਾਦ ਉਚਾਰਨ ਕਰਨਾ ਹੈ। ਹੇਠਾਂ ਰਾਰਾ ਹੋਵੇ ਫਿਰ ਪ੍ਰਸਾਦ, ਰਾਰਾ ਪੂਰਾ ਹੈ ਤਾਂ ਪ੍ਰਸਾਦ।
ਇਛ ਇਛ ਪੁੰਨੀ ਮਨ ਸਾਤ ਤਪਤ ਬੁਝਾਇਆ RAM।
ਬੁਝਾਇਆ ਪੋਲਾ ਬੋਲਣਾ। ਇੱਛ ਪੁੰਨੀ ਮਨ ਸ਼ਾਂਤ, ਇੱਥੇ ਵਿਸਰਾਮ, ਤਪਤ ਬੁਝਾਇਆ RAM।
ਸਫਲਾ ਸੋ ਦਿਨਸ ਰੈਣ ਸੁਹਾਵੀ।
ਰਹਿਣੇ ਸੁਹਾਵੀ।
ਰੈਣੇ ਸੁਹਾਵੀ। ਅਨੰਦ ਮੰਗਲ ਰਸ ਘਨਾ ਪ੍ਰਗਟੇ ਗੋਪਾਲ ਗੋਬਿੰਦ ਲਾਲਨ। ਕਵਣ ਰਸਨਾ ਗੁਣ ਭਨਾ ਭ੍ਰਮ ਲੋਭ ਮੋਹ ਵਿਕਾਰ ਥਾਕੇ ਮਿਲ ਸਖੀ ਮੰਗਲ ਗਾਇਆ। ਨਾਨਕ ਪਇੰਪੈ ਸੰਤ ਜੰਪੈ ਜਿਨ ਹਰ ਹਰ ਸੰਜੋਗ ਮਿਲਾਇਆ।
ਸੰਜੋਗ, ਉੱਤੇ ਟਿੱਪੀ ਲੱਗੀ ਆ ਨਾ, ਸੰਜੋਗ ਨਹੀਂ ਕਹਿਣਾ, ਸੰਜੋਗ।
ਸੰਜੋਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।